ਦੋਸਤੋ, ਪੰਜਾਬ ਵਿੱਚ ਆ ਨਵੇਂ ਪਲਾਸਟਿਕ ਦੇ ਸਿਲੰਡਰ ਆ ਗਏ ਨੇ, ਜਿਨ੍ਹਾਂ ਵਿੱਚ ਗੈਸ ਬਾਹਰੋਂ ਦਿਸਦੀ ਹੈ ਅਤੇ ਪਤਾ ਲੱਗਦਾ ਰਹਿੰਦਾ ਕਿ ਸਿਲੰਡਰ ਵਿੱਚ ਕਿੰਨੀ ਗੈਸ ਬਾਕੀ ਹੈ। ਪਲਾਸਟਿਕ ਦੇ ਇਸ ਖਾਲੀ ਸਿਲੰਡਰ ਦਾ ਵਜ਼ਨ ਛੇ ਕਿਲੋ ਹੈ ਤੇ ਇਸ ਵਿੱਚ ਦਸ ਕਿਲੋ ਗੈਸ ਹੁੰਦੀ ਹੈ। ਇਹ ਸਿਲੰਡਰ ਛੇ ਸੌ ਅਠੱਤਰ ਰੁਪਏ ਦਾ ਭਰਦਾ ਹੈ ਤੇ ਇਸ ਸਿਲੰਡਰ ਦੀ ਹੋਮ ਡਿਲੀਵਰੀ ਦੂਜੇ ਸਿਲੰਡਰ ਦੀ ਤਰ੍ਹਾਂ ਹੀ ਹੈ। ਪਲਾਸਟਿਕ ਦੇ ਇਹਨਾਂ ਸਿਲੰਡਰਾਂ ਨੂੰ ਕੋਈ ਵੀ ਲੈ ਸਕਦਾ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਬੜੇ ਸਾਹਿਬ, ਆਹ ਸਿਲੰਡਰ ਜਿਹੜੇ ਪਲਾਸਟਿਕ ਦੇ ਨੇ, ਇਹਦੇ ਬਾਰੇ ਦੱਸੋ ਥੋੜਾ ਜਿਹਾ ਜੀ, ਇਹਦਾ ਕੀ ਫਾਇਦਾ ਹੈ?
ਇਹ ਨਾ ਜੀ ਹੁਣੇ ਕੰਪਨੀ ਨੂੰ ਥੋੜਾ ਟਾਈਮ ਹੋਇਆ ਲਾਂਚ ਕਰੇ ਨੇ। ਇਹਦਾ ਮਤਲਬ ਹੈ ਵੀ ਇੱਕ ਤਾਂ ਵੇਟ ਦੇ ਹਲਕੇ ਨੇ, ਵੀ ਆਮ ਲੇਡੀ ਜੇ ਘਰ ਬੰਦਾ ਨਹੀਂ ਚੱਕ ਕੇ ਉਰੇ ਪਰੇ ਕਰਨਾ ਆਸਾਨ ਹੈ।
ਹੂੰ ਇਹਦੇ ਚ ਗੈਸ ਕਿੰਨੀ ਹੁੰਦੀ ਹੈ ਜੀ?
ਨੰਬਰ ਦੋ, ਇਹਦੇ ਵਿੱਚ ਦਸ ਕਿਲੋ ਗੈਸ ਹੁੰਦੀ ਹੈ ਤੇ ਵਿੱਚ ਗੈਸ ਦੇ ਆਪਾਂ ਨੂੰ ਦਿਖਾਈ ਵੀ ਦਿੰਦੀ ਹੈ ਵੀ ਕਿੰਨਾ ਕੁ ਰਹਿ ਗਿਆ।
ਹੂੰ। ਅੱਛਾ ਜੀ,
ਜਦੋਂ ਖਤਮ ਹੋਣ ਵਾਲਾ ਹੋਊਗਾ ਆਪਾਂ ਨੂੰ ਦਿਖਾਈ ਦਊਗਾ।
ਤੁਹਾਨੂੰ ਇੱਥੋਂ ਦੀ ਹੈ ਜੀ, ਇੱਥੋਂ ਦੀ ਗੈਸ ਦੀ ਦਿਖਦੀ ਹੈ ਜੀ ਦੇਖਣ।
ਹਾਂਜੀ ਹਾਂਜੀ ਹਾਂ ਜੀ, ਦਿਖਾਈ ਦਊਗਾ ਵੀ ਖਤਮ ਹੋਣ ਵਾਲਾ, ਤਾਂ ਆਪਾਂ ਇੰਤਜ਼ਾਮ ਕਰ ਸਕਦੇ ਹਾਂ ਗੈਸ ਭਰਾਉਣ ਦਾ। ਆਪਾਂ ਨੂੰ ਪਤਾ ਵੀ ਆਪਣਾ ਗੈਸ ਖਤਮ ਹੋਣ ਵਾਲਾ ਹੈ।
ਹੂੰ।
ਇਹ ਨੇ ਇਹਦੀ ਸਹੂਲਤਾਂ।
ਅੱਜ ਮੈਂ ਦੇਖੋ ਲਿਖਿਆ ਹੈ ਨਾ ਜੀ, ਇਹਦਾ ਖਾਲੀ ਦਾ weight ਹੈਗਾ ਪੰਜ ਕਿਲੋ ਨੌ ਸੌ ਗ੍ਰਾਮ ਤੇ
ਹਾਂਜੀ, ਪਲੱਸ ਦਸ ਕਿਲੋ ਗੈਸ ਇਹਦੇ ਵਿੱਚ।
ਹਾਂ, ਪੰਦਰਾਂ ਕਿਲੋ ਨੌ ਸੌ ਗ੍ਰਾਮ ਦਾ ਭਰਿਆ ਭਰਾਈ ਹੋ ਗਿਆ ਤਾਂ ਹੂੰ ਉਹ ਖਾਲੀ ਪੰਦਰਾਂ ਕਿਲੋ ਦਾ ਹੁੰਦਾ ਹੈ ਨਾ ਜੀ।
ਹਾਂ ਹਾਂਜੀ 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 ਹਾਂਜੀ।
ਹੂੰ ਤੇ ਇਹ ਇਹ ਵਾਲੀ ਹਿਸਾਬ ਇਹਦੇ ਜਿਹੜੀ ਗੈਸ ਦਾ ਰੇਟ ਰੂਟ ਉਹੀ ਪੈਂਦਾ ਕਿ ਵੱਧ ਘਾਟਾ ਕੁਛ?
ਨਹੀਂ, ਰੇਟ ਆਪਣਾ ਸੇਮ ਰੇਟ ਨੇ।
ਉਹੀ ਵੱਡੇ ਵਾਲਾ।
ਹਾਂ, ਬੜਾ ਉਹ ਜਿਹੜਾ ਘਰੇਲੂ ਗੈਸ ਵਾਲਾ ਰੇਟ ਹੈ ਉਹੀ ਹੈ।
ਤੇ ਜੇ ਇਹਦਾ ਕਨੈਕਸ਼ਨ ਲੈਣਾ ਹੋਵੇ ਜੀ, ਫਿਰ ਇਹ ਖਾਲੀ ਸਿਲੰਡਰ ਕਿੰਨੇ ਕੁ ਦਾ ਜੀ?
ਇਹ ਇਹਦਾ ਕਨੈਕਸ਼ਨ ਬਹੁਤ ਆਸਾਨ ਮਿਲਦਾ ਹੈ ਵੀ ਆਪਣਾ ਆਧਾਰ ਕਾਰਡ ਲਿਆਓ, ਬੈਂਕ ਖਾਤਾ ਤੇ ਇੱਕ ਇੱਕ ਪ੍ਰੂਫ ਕੋਈ ਹੋਰ ਲਿਆਓ, ਦੋ ਪ੍ਰੂਫ ਲਿਆਓ ਤੇ ਨਾਲ ਦੀ ਨਾਲ ਲੈ ਜਾਓ ਜਦੋਂ ਲੋੜ ਹੈ।
ਹਾਂਜੀ। ਹੂੰ। ਹੂੰ। ਠੀਕ ਹੈ ਜੀ। ਤੇ ਕਿੰਨੇ ਕੁ ਦਾ ਜੀ ਖਾਲੀ ਸਿਲੰਡਰ ਇਹ ਜੀ?
ਪੈਂਤੀ ਸੌ ਰੁਪਏ ਦਾ ਹੈ ਖਾਲੀ ਸਰ।
ਪੈਂਤੀ ਸੌ ਦੇ ਕਰੀਬ ਹੈ।
ਹਾਂਜੀ।
ਠੀਕ ਹੈ।